ਕਿਸ ਤਰ੍ਹਾਂ ਦੇ ਹੈਗੇ ਹਾਲਾਤ ਪਹਿਲਾਂ ਤੋਂ?
ਸਤਿ ਸ਼੍ਰੀ ਅਕਾਲ ਜੀ। ਇਹ ਇਹਤਿਆਤ ਦੇ ਤੌਰ ਤੇ ਸਾਰੇ ਡਿਪਾਰਟਮੈਂਟਸ ਦੀ ਜਿਹੜੀ ਵਿਜ਼ਿਟ ਸੀ, ਉਹ ਬਿਆਸ ਜਿੱਥੇ ਗੇਜ ਮੀਟਰ ਹੈ, ਜਿੱਥੋਂ ਅਸੀਂ ਚੈੱਕ ਕਰਦੇ ਹਾਂ ਕਿ ਪਾਣੀ ਦਾ ਲੈਵਲ ਕਿੰਨਾ ਹੋ ਚੁੱਕਾ ਹੈ। ਸੋ 744 ਪਾਣੀ ਦਾ ਲੈਵਲ ਸੀਗਾ ਫੁੱਟ ਜਦੋਂ ਲਾਸਟ ਟਾਈਮ 2023 'ਚ ਇੱਥੇ ਫਲੱਡ ਆਉਣ ਦੇ ਆਸਾਰ ਬਣੇ ਸੀ। ਹੁਣ ਪਾਣੀ ਦਾ ਲੈਵਲ 743 ਤੋਂ 1 ਪੁਆਇੰਟ ਘੱਟ ਹੈ ਤੇ ਇਸ ਕਰਕੇ ਇਹਤਿਆਤ ਦੇ ਤੌਰ ਤੇ ਅਸੀਂ health department, food department, animal husbandry, ਸਾਰੇ ਸੀਆਰਓਜ਼ ਤੇ ਇੱਥੋਂ ਡੇਰਾ ਬਿਆਸ ਜੀ ਦੇ ਰਿਪਰੈਜ਼ੈਂਟੇਟਿਵ, ਆਰਮੀ ਦੇ ਰਿਪਰੈਜ਼ੈਂਟੇਟਿਵ, ਸਾਰਿਆਂ ਨੇ ਇਕੱਠੇ ਮਿਲ ਕੇ ਅਸੀਂ ਇਹ ਵਿਜ਼ਿਟ ਵੀ ਕੀਤੀ ਹੈ। ਤੇ ਹੁਣ ਇਸ ਤੋਂ ਬਾਅਦ ਚੋਂ ਹਰੇਕ ਤਹਿਸੀਲਦਾਰ ਸਾਹਿਬ ਦੋ ਦੋ ਦੇ ਆਪਣੀਆਂ ਟੀਮਾਂ ਬਣਾ ਕੇ ਦੋ ਦੋ ਪਿੰਡਾਂ ਦੇ ਅੰਦਰ ਜਾਣਗੇ। ਸਾਡੇ ਮੈਂ ਇਹ ਦੱਸਣਾ ਚਾਹੁੰਦਾ ਜੀ, ਸ਼ੇਰੋ ਨਿਗਾਹ ਸ਼ੇਰੋ ਬਾਗਾ, ਜੋ ਕਿ ਕਪੂਰਥਲਾ ਸਾਈਡ ਤੇ ਸਬ ਡਿਵੀਜ਼ਨ ਬਾਬਾ ਬਕਾਲਾ ਦੇ ਦੋ ਪਿੰਡ ਨੇ, ਉਹ ਆਲਰੇਡੀ ਇੱਕ ਡੇਢ ਹਫ਼ਤੇ ਤੋਂ ਪਾਣੀ ਦੀ ਮਾਰ ਹੇਠ ਨੇ। ਪਰ ਉੱਥੇ ਇੱਕ ਦੋ ਪਰਿਵਾਰ ਸੀਗੇ ਜਿਨ੍ਹਾਂ ਨੂੰ ਅਸੀਂ ਰੈਸਕਿਊ ਕਰ ਲਿਆ ਸੀ ਟਾਈਮਲੀ। ਸਾਡੇ ਤਿੰਨ ਪਿੰਡ ਕੋਟ ਮਹਿਤਾਬ, ਵਜ਼ੀਰ ਭੁੱਲਰ ਤੇ ਬੁੱਢਾ ਥੇ ਦੇ ਅੰਦਰ ਪਾਣੀ ਆ ਚੁੱਕਾ ਹੈ, ਲੇਕਿਨ ਉਹ ਅਜੇ ਫਸਲਾਂ ਤੱਕ ਹੈ। ਉੱਥੇ ਜਾਨ ਮਾਲ ਦਾ ਕੋਈ ਨੁਕਸਾਨ ਨਹੀਂ ਹੈ। ਉਹ ਪਿੰਡ ਉੱਚੀ ਹਾਈਟ ਦੇ ਉੱਤੇ ਨੇ ਤੇ ਅਸੀਂ ਉੱਥੋਂ ਦੇ ਨੰਬਰਦਾਰ, ਸਰਪੰਚਸ ਸਾਰਿਆਂ ਨਾਲ ਸਾਡਾ ਪਟਵਾਰੀ ਸਾਹਿਬਾਨ ਦਾ, ਪੰਚਾਇਤ ਸੈਕਟਰੀਜ਼ ਦਾ, ਸਾਰਿਆਂ ਦਾ ਤਾਲਮੇਲ ਹੈ। ਜੇਕਰ ਉੱਥੇ ਕਿਤੇ ਵੀ ਕੋਈ ਸਮੱਸਿਆ ਆਉਂਦੀ ਹੈ ਤਾਂ ਉਹ ਸਾਡੇ ਧਿਆਨ ਦੇ ਅੰਦਰ ਨਾਲ ਦੇ ਨਾਲ ਹੀ ਆ ਜਾਂਦੀ ਹੈ। ਜਿਵੇਂ ਕਿ ਅੱਜ ਇੱਕ ਪਿੰਡ ਦੇ ਅੰਦਰ ਇੱਕ ਰੂਫ ਕੋਲੈਪਸ ਹੋਣ ਦੀ ਖਬਰ ਆਈ ਸੀ। ਨਾਇਬ ਤਹਿਸੀਲਦਾਰ ਬਿਆਸ ਜੀ ਨੇ ਉੱਥੇ ਜਾ ਕੇ ਉਹ ਵਿਜ਼ਿਟ ਵੀ ਕਰ ਲਿਆ ਤੇ ਉਹਨਾਂ ਨੂੰ ਫੈਮਿਲੀ ਨੂੰ ਜੇਕਰ ਕੁਝ ਵੀ ਕਿਸੇ ਸਹਾਇਤਾ ਦੀ ਲੋੜ ਸੀ, ਉਹ ਪ੍ਰੋਵਾਈਡ ਕਰ ਦਿੱਤੀ। ਅੱਜ ਦੀ ਇਹ ਮੀਟਿੰਗ ਇਹਤਿਆਤ ਦੇ ਤੌਰ ਤੇ ਸੀ ਕਿ ਪਰਮਾਤਮਾ ਨਾ ਕਰੇ ਕਿ ਜੇ ਪਾਣੀ ਮਗਰੋਂ ਹੋਰ ਵੱਧ ਆ ਜਾਏ, ਜੋ ਕਿ ਮੈਨੂੰ ਐਸਈ ਜਗਦੀਸ਼ ਰਾਜ ਜੀ ਨੇ ਦੱਸਿਆ ਕਿ ਪੌਂਗ ਡੈਮ ਦੇ ਅੰਦਰ ਅੱਗਿਓਂ ਚੱਕੀ ਦੇ ਅੰਦਰ ਪਾਣੀ ਘਟਿਆ ਤੇ ਉਹ ਅੱਗੇ ਘੱਟ ਹੁਣ ਲੈਵਲ ਜਿਹੜਾ ਘਟੇਗਾ, ਇੱਕ ਡੇਢ ਦੇ ਦਿਨ ਦੇ ਅੰਦਰ ਹੋਰ ਲੈਵਲ ਘਟ ਜਾਏਗਾ। ਲੇਕਿਨ ਜੇਕਰ ਐਸੀ ਕੋਈ ਸਥਿਤੀ ਪੈਦਾ ਹੁੰਦੀ ਹੈ ਕਿ ਪਾਣੀ ਵੱਧਦਾ ਹੈ, ਤਾਂ ਅਲਰਟ ਰਹਿਣ ਲਈ ਸਾਰੀ ਟੀਮ ਸਾਡੀਆਂ ਅਲਰਟ ਨੇ, ਸਾਰੀ ਟੀਮ ਸਾਡੀਆਂ ਪੂਰੀ ਤਰ੍ਹਾਂ ਤਿਆਰ ਨੇ ਤੇ ਉਹਨਾਂ ਨੂੰ ਇਸ ਸਿਚੁਏਸ਼ਨ ਨੂੰ ਦੇਖਣ ਲਈ ਤੇ ਬਾਕੀ ਪਿੰਡਾਂ ਦਾ ਅਸੀਂ ਇਹਦੇ ਬਾਅਦ ਚੋਂ ਦੌਰਾ ਕਰਨ ਜਾ ਰਹੇ ਹਾਂ ਜੀ।
ਸਰ, ਕਿੰਨੇ ਕੁ ਰਕਬਾ ਜਿਹੜਾ ਹੈਗਾ, ਕੋਈ ਹੁਣ ਤੱਕ ਇਹਦਾ ਅੰਦਾਜ਼ਾ ਹੈਗਾ ਕਿ ਕਿੰਨੇ ਪਿੰਡਾਂ ਦੀ ਕਿੰਨੀ ਕੁ ਜ਼ਮੀਨ ਪ੍ਰਭਾਵਿਤ ਹੋਈ ਇਹਨਾਂ ਬਿਆਸ ਦਰਿਆ ਦੇ ਪਾਣੀ?
ਸ਼ੇਰੋ ਨਿਗਾਹ ਸ਼ੇਰੋ ਬਾਗਾ ਦੇ ਜੀ ਦੋ ਪਿੰਡ ਪੂਰੇ ਹੀ ਪਾਣੀ ਦੇ ਹੇਠ ਨੇ। ਉਹ ਕਪੂਰਥਲਾ ਸਾਈਡ ਦੇ ਉੱਤੇ ਨੇ, ਉਹ ਬਾਬਾ ਬਕਾਲਾ ਸਬ ਡਿਵੀਜ਼ਨ ਦੇ ਪਿੰਡ ਨੇ। ਕੋਟ ਮਹਿਤਾਬ, ਵਜ਼ੀਰ ਭੁੱਲਰ ਤੇ ਬੁੱਢਾ ਥੇ ਪਿੰਡ ਦੀ ਉਹਨਾਂ ਦੀ ਵੀ ਅਰਾਊਂਡ ਹੈਗੀ ਆ, ਜੋ ਕਿ ਪਾਣੀ ਕਿਉਂਕਿ ਕੱਲ੍ਹ ਇੱਕ ਦੋ ਦਿਨ ਚ ਵਧਿਆ ਸੀ ਤਾਂ ਮੋਰ ਦੈਨ 1000 ਜਾਂ ਇਹ 1200 ਏਕੜ ਦੇ ਲਾਗੇ ਰਕਬਾ ਜਿਹੜਾ ਇਹ ਹੋ ਗਿਆ ਹੋਵੇਗਾ। ਇਹਦੀ ਹੋਰ ਸਥਿਤੀ ਜ਼ਿਆਦਾ ਸਾਨੂੰ ਕਲੀਅਰ ਹੋਵੇਗੀ। ਇਹ ਅਪਰੋਕਸੀਮੇਟ ਹੈ ਜੀ, ਜਦੋਂ ਪਾਣੀ ਘਟੇਗਾ ਇਹਦੀ ਹੋਰ ਸਥਿਤੀ ਸਾਨੂੰ ਕਲੀਅਰ ਹੋ ਜਾਏਗੀ। ਜਿਹੜੀ ਸਪੈਸ਼ਲ ਗਿਰਦਾਵਰੀ ਜੀ ਸਰਕਾਰ ਜਦੋਂ ਆਰਡਰ ਕਰੇਗੀ, ਅਸੀਂ ਉਹ ਕਰਾਂਗੇ। ਉਹ ਰਕਬੇ ਦੇ ਰਿਗਾਰਡਿੰਗ ਉਦੋਂ ਤੁਹਾਨੂੰ ਮੈਂ ਡਿਟੇਲਸ ਦੱਸ ਦਾਂਗਾ।
ਸਰ, ਇੱਕ ਲਾਸਟ ਸਵਾਲ ਹੈ ਕਿ ਜਿੱਦਾਂ ਪਾਣੀ ਓਵਰਫਲੋ ਹੋਇਆ ਅੱਜ ਡੇਰਾ ਬਿਆਸ ਦੇ ਜਾਂਦੇ ਮਾਰਗ ਦੇ ਉੱਤੇ ਵੀ ਆ ਗਿਆ ਪਾਣੀ, ਹੈ ਨਾ?
ਜੀ।
ਔਰ ਕੋਈ ਇਹਤਿਆਤ ਦੇ ਤੌਰ ਦੇ ਉੱਤੇ ਕੋਈ ਤੁਸੀਂ ਦੇਖਿਆ ਹੋਵੇ, ਟੀਮਾਂ ਨੂੰ ਉੱਥੇ ਲਗਾਇਆ ਹੋਵੇ ਕਿ
ਜੋ ਕਿ ਤੁਸੀਂ ਦੇਖ ਰਹੇ ਹੋ ਜੀ, ਜਿਹੜਾ ਡੇਰਾ ਬਿਆਸ ਨੂੰ ਜਾਣ ਵਾਲੀ ਰੋਡ ਦੇ ਉੱਤੇ ਜਿਹੜਾ ਪਾਣੀ ਓਵਰਫਲੋ ਹੋਇਆ, ਉਹ ਦਰਿਆ ਦਾ ਪਾਣੀ ਨਹੀਂ ਹੈ।
ਉਹ ਮੀਂਹ ਦਾ ਪਾਣੀ ਹੈ, because ਇਹ ਜਿਹੜੀ ਸੜਕ ਹੈ ਨੀਵੀਂ ਹੋ ਕੇ ਅੱਗੇ ਡੇਰੇ ਨੂੰ ਜਾਂਦੀ ਹੈ। ਮੀਂਹ ਦਾ ਪਾਣੀ ਦੋਵੇਂ ਪਾਸਿਓਂ ਨਿਵਾਨ ਹੋਣ ਕਰਕੇ ਇਕੱਠਾ ਹੋਇਆ ਹੈ। ਇਹ ਦਰਿਆ ਦਾ ਪਾਣੀ ਓਵਰਫਲੋ ਹੋ ਕੇ ਰੋਡ ਦੇ ਉੱਤੇ ਨਹੀਂ ਆਇਆ। ਤੇ ਮੇਰੀ ਇਹੀ ਰਿਕੁਐਸਟ ਹੈ ਜੀ, ਇਹਦੇ ਉੱਤੇ ਪੈਨਿਕ ਕਰਨ ਦੀ ਪਬਲਿਕ ਨੂੰ ਕਿਸੇ ਤਰ੍ਹਾਂ ਦੀ ਕੋਈ ਲੋੜ ਨਹੀਂ ਹੈ। ਤਾਂ ਇਹ ਮੀਂਹ ਦਾ ਪਾਣੀ ਸੀਗਾ, ਇਹ ਹੌਲੀ ਹੌਲੀ ਇਹ ਸੀਪਨ ਜਿਹੜਾ ਹੈਗਾ ਬਾਕੀ ਇਹ ਬਾਹਰ ਹੋ ਜਾਏਗਾ। ਦਰਿਆ ਦਾ ਪਾਣੀ ਅਜੇ 1.5 ਫੁੱਟ ਜਿਹੜਾ ਹੈ, ਜੋ ਕਿ 2023 ਦੇ ਜਦੋਂ ਫਲੱਡਸ ਆਏ ਸੀ ਉਸ ਲੈਵਲ ਤੋਂ ਅਜੇ 1.5 ਫੁੱਟ ਥੱਲੇ ਹੈ। ਪਰਮਾਤਮਾ ਨੇ ਕਿਰਪਾ ਰੱਖੀ ਜੀ, ਜੇ ਪਾਣੀ ਹੋਰ ਮਗਰੋਂ ਨਾ ਆਇਆ ਤਾਂ ਉਹ ਇਹੋ ਜਿਹੇ ਫਲੱਡ ਵਾਲੀ ਸਿਚੁਏਸ਼ਨ ਪੈਦਾ ਨਹੀਂ ਹੋਏਗੀ।
ਪ੍ਰਭਾਵਿਤ ਪਿੰਡ ਸਰ ਵਿਹਲੇ ਕਰਵਾ ਲਏ ਗਏ ਨਹੀਂ ਲੋਕਾਂ?
ਸਰ, ਜਿੱਦਾਂ ਪੌਂਗ ਦੀ ਹੈਗੀ 88,000 ਕਿਊਸੈਕ ਦੇ ਕਰੀਬ ਪਾਣੀ ਛੱਡਿਆ ਗਿਆ, ਰਿਲੀਜ਼ ਕੀਤਾ ਗਿਆ, ਜਿਹੋ ਜਿਹੀ ਖਬਰ ਆ ਰਹੀ ਹੈ, ਕੋਈ ਉਹਦੀ ਸਪਸ਼ਟੀਕਰਨ ਜਾਂ ਪੁਸ਼ਟੀ ਤੁਹਾਡੇ ਵੱਲੋਂ ਹੈਗੀ ਸਰ?
ਮੈਂ ਐਸਈ ਜਗਦੀਸ਼ ਰਾਜ ਜੀ ਨਾਲ ਜੀ ਇਨ ਟੱਚ ਹੀ ਹਾਂ। ਸਾਨੂੰ ਰਿਪੋਰਟਸ ਵੀ ਸ਼ੇਅਰ ਹੁੰਦੀਆਂ ਰਹਿੰਦੀਆਂ। ਸਾਡੇ ਜਿਹੜਾ ਬਾਬਾ ਬਕਾਲਾ ਸਬ ਡਿਵੀਜ਼ਨ ਦਾ ਫਲੱਡ ਗਰੁੱਪ ਹੈ, ਤਾਂ ਉਹਦੇ ਵਿੱਚ ਰਿਪੋਰਟਸ ਵੀ ਸ਼ੇਅਰ ਕਰਦੇ ਰਹਿੰਦੇ ਨੇ। ਜਿਹੜੀ ਮੇਰੀ ਹੁਣ ਅੱਜ ਘੰਟੇ ਕੁ ਪਹਿਲਾਂ ਗੱਲ ਹੋਈ ਸੀ, ਉਹਨਾਂ ਨੇ ਕਿਹਾ ਸੀਗਾ ਕਿ ਪੌਂਗ ਡੈਮ ਤੇ ਚੱਕੀ ਡੈਮ ਦੇ ਵਿੱਚ ਪਾਣੀ ਦਾ ਲੈਵਲ ਘਟ ਰਿਹਾ। ਉਹਦੇ ਘਟਣ ਦੇ ਕਰਕੇ ਅੱਗੇ ਵੀ ਇੱਕ ਡੇਢ ਦੇ ਦਿਨ ਦੇ ਅੰਦਰ ਸਾਨੂੰ ਵੀ ਰਿਲੀਫ ਮਿਲੇਗਾ, ਪਾਣੀ ਘਟੇਗਾ। ਬਟ ਜੇਕਰ ਕੋਈ ਆਸਾਰ ਇਹੋ ਜਿਹੇ ਜਾਪਦੇ ਨੇ, ਜੇ ਕੋਈ ਕਲਾਊਡ ਬਰਸਟ, ਕੋਈ ਹੋਰ ਉੱਥੇ ਰੇਨਸ ਜਿੱਦਾਂ ਹੋ ਜਾਂਦੀਆਂ ਨੇ, ਹੈਵੀਲੀ ਰੇਨਸ, ਤਾਂ ਫਿਰ ਪਾਣੀ ਵੱਧ ਸਕਦਾ। ਪਰ ਮੋਸਟਲੀ ਹੁਣ ਦੀ ਜਿਹੜੀ ਸਥਿਤੀ ਹੈ ਕਿ ਉੱਥੇ ਪਾਣੀ ਘਟ ਰਿਹਾ, ਮਗਰੋਂ ਹੀ ਘੱਟ ਆ ਰਿਹਾ। ਤੇ ਜੇ ਕੋਈ ਤੁਹਾਡਾ ਕੁਐਸਚਨ ਸੀਗਾ ਜੀ ਕੋਈ ਪਿੰਡ ਇਵੈਕੂਏਟ ਕਰਨ ਦੀ, ਕਿਉਂਕਿ ਪਿੰਡ ਸਾਨੂੰ ਬਾਬਾ ਬਕਾਲਾ ਸਬ ਡਿਵੀਜ਼ਨ 'ਚ ਪਿੰਡ ਇਵੈਕੂਏਟ ਕਰਨ ਦੀ ਲੋੜ ਨਹੀਂ ਪੈ ਰਹੀ। ਉਹਦਾ ਕਾਰਨ ਇਹ ਹੈ ਜੀ ਕਿਉਂਕਿ ਪਿੰਡ ਉੱਚੀ ਜਿਹੜੇ ਹੈਗੇ ਹਾਈਟ ਦੇ ਉੱਤੇ ਨੇ, ਕ੍ਰੌਪਸ ਦੇ ਅੰਦਰ ਪਾਣੀ ਹੈਗਾ। ਦੋ ਪਿੰਡ ਸਾਡੇ ਸੀਗੇ ਜੀ, ਸ਼ੇਰੋ ਬਾਗਾ ਤੇ ਸ਼ੇਰੋ ਨਿਗਾਹ, ਜਿਹਦੇ ਵਿੱਚ ਦੋ ਫੈਮਲੀਆਂ ਸੀ, ਉਹਨਾਂ ਨੂੰ ਅਸੀਂ 2 ਹਫ਼ਤੇ ਪਹਿਲਾਂ ਹੀ ਇਵੈਕੂਏਟ ਕਰ ਲਿਆ ਸੀ ਜਦੋਂ ਉੱਧਰ ਪਾਣੀ ਆਇਆ ਸੀ। ਇੱਕ ਉੱਥੇ ਗੁਰਦੁਆਰਾ ਸਾਹਿਬ ਸੀ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ, ਉਹ ਵੀ ਅਸੀਂ ਪਹਿਲਾਂ ਹੀ ਆਦਰ ਸਨਮਾਨ ਦੇ ਨਾਲ ਬਾਕੀ ਲਾਗੇ ਲੈ ਗਏ ਸੀਗੇ।
ਠੀਕ, thank you.